ਰਾਮਨਵਮੀ ਉਤਸਵ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛੇ ਅਪ੍ਰੈਲ ਨੂੰ ਨਿਕਲਣ ਵਾਲੀ ਸ਼ੋਭਾ ਯਾਤਰਾ ਦੇ ਸੰਬੰਧ ਵਿੱਚ ਪਹਿਲੀ ਪ੍ਰਭਾਤ ਫੇਰੀ ਮਾਂ ਲక్ష్ਮੀ ਨਾਰਾਇਣ ਮੰਦਿਰ ਜੇਲ੍ਹ ਰੋਡ ਤੋਂ ਸਟਾਰਟ ਹੋ ਕੇ ਮਾਂ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ ਸਮਾਪਤੀ ਕੀਤੀ ਗਈ। ਸਾਡੇ ਨਾਲ ਇਸਤਰੀ ਸਤਸੰਗ ਸਭਾ ਦੇ ਪ੍ਰਧਾਨ ਸੁਨੀਤਾ ਭਾਰਦਵਾਜ ਜੀ ਹੈ। ਸੁਨੀਤਾ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿਹੜੀ ਪ੍ਰਭਾਤ ਫੇਰੀ ਹੈ, ਪਹਿਲੀ ਪ੍ਰਭਾਤ ਫੇਰੀ ਜਲੰਧਰ ਤੋਂ ਸਟਾਰਟ ਹੈ।
ਹਰ ਵਾਰੀ ਅਸੀਂ ਇਹੀ ਕੋਸ਼ਿਸ਼ ਕਰਦੇ ਹਾਂ ਕਿ ਪ੍ਰਭਾਤ ਫੇਰੀ ਪਹਿਲੀ ਸਾਨੂੰ ਮਿਲੇ, ਸ਼੍ਰੀ ਮਹਾਲਕਸ਼ਮੀ ਮੰਦਰ ਜੇਲ੍ਹ ਰੋਡ ਤੋਂ ਨਿਕਲਦੀ ਹੈ, ਉੱਥੇ ਹੀ ਆ ਕੇ ਖਤਮ ਹੁੰਦੀ ਹੈ। ਤੇ ਇਹ ਜਿਹੜੀ ਪ੍ਰਭਾਤ ਫੇਰੀ ਹੈ, ਅਸੀਂ ਨਿਯੋਤਾ ਦਿੰਦੇ ਹਾਂ ਗਲੀ ਗਲੀ, ਮੁਹੱਲੇ ਮੁਹੱਲੇ 'ਚ ਜਾ ਕੇ ਕਿ ਛੇ ਅਪ੍ਰੈਲ ਨੂੰ ਨਿਕਲਣ ਵਾਲੀ ਰਾਮਨਵਮੀ ਦੀ ਸ਼ੋਭਾ ਯਾਤਰਾ, ਜਿਹੜੇ ਜਿਨ੍ਹਾਂ ਦੇ ਅਧਿਅਕਸ਼ ਵਿਜੇ ਕੁਮਾਰ ਚੋਪੜਾ ਜੀ ਹੈ, ਤੇ ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ, ਰਾਮ ਜੀ ਦੇ ਨਾਲ ਜੁੜੋ। ਪ੍ਰਭੂ ਰਾਮ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਆ ਤੇ ਅਸੀਂ ਗਲੀ ਗਲੀ ਜਾ ਕੇ ਉਹਨਾਂ ਨੂੰ ਸੱਦੇ ਦਿੰਦੇ ਹਾਂ।
ਹਰ ਸਾਲ ਪਹਿਲੀ ਪ੍ਰਭਾਤ ਫੇਰੀ ਜਲ- ਤੁਹਾਡੇ ਮਾਂ ਲక్ష్ਮੀ ਨਾਰਾਇਣ ਮੰਦਿਰ ਤੋਂ ਸਟਾਰਟ ਹੁੰਦੀ ਹੈ। ਅਲੱਗ-ਅਲੱਗ ਮੁਹੱਲੇ ਵਿੱਚ ਏਦਾਂ ਲੱਗ ਰਿਹਾ ਸ਼੍ਰੀ ਰਾਮ ਅਯੋਧਿਆ ਹੀ ਕਿਹੜਾ ਜਲੰਧਰ ਦੇ ਵਿੱਚ।
ਬਿਲਕੁਲ, ਅੱਜ ਮੈਨੂੰ ਵੀ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਮਿੰਨੀ ਸ਼ੋਭਾ ਯਾਤਰਾ ਅੱਜ ਅਸੀਂ ਅਯੋਧਿਆ ਜੀ ਦੇ ਵਾਂਗਨ ਹੀ ਅਸੀਂ ਇਹ ਸ਼ੋਭਾ ਯਾਤਰਾ ਕੱਢੀ ਆ, ਜਿਹਦਾ ਸਾਰਾ ਹੀ ਸ਼੍ਰੇਅ ਵਿਜੇ ਕੁਮਾਰ ਚੋਪੜਾ ਜੀ ਨੂੰ ਔਰ ਆਉਣ ਵਾਲੇ ਭਗਤਾਂ ਨੂੰ ਜਾਂਦਾ ਕਿ ਜਿਹੜੇ ਭਗਤ ਸਵੇਰੇ ਉੱਠ ਕੇ ਆਉਂਦੇ ਆ, ਉਹ ਰਾਮ ਨਾਮ ਗੁਣਗਾਨ ਕਰਦੇ ਹੋਏ ਸਾਰੇ ਗਲੀ ਗਲੀ ਮੁਹੱਲੇ ਸੰਦੇਸ਼ਾ ਦਿੰਦੇ ਆ।
ਹਰ ਸਾਲ ਮੀਟ ਪਹਿਲੇ ਮੀਟਿੰਗ ਦਾ ਵੀ ਪਹਿਲਾ ਆਯੋਜਨ ਜਲ- ਮਾਂ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ ਕੀਤਾ ਜਾਂਦਾ, ਪਹਿਲੀ ਪ੍ਰਭਾਤ ਫੇਰੀ ਵੀ ਕੱਢੀ ਜਾਂਦੀ ਹੈ। ਅਲੱਗ-ਅਲੱਗ ਮੰਦਿਰਾਂ ਵੱਲੋਂ ਕੀਰਤਨ ਸਮਾ- ਅਹ ਮੰਡਲੀਆਂ ਆ ਕੇ ਕੀਰਤਨ ਵੀ ਕਰਦੀਆਂ, ਫੁੱਲਾਂ ਦੀਆਂ ਵਰਸ਼ਾ ਸੰਗਤਾਂ ਵੱਲੋਂ ਉਹਨਾਂ ਦਾ welcome ਸਵਾਗਤ ਵੀ ਕੀਤਾ ਜਾਂਦਾ।
ਬਿਲਕੁਲ, ਉਹਨਾਂ ਦਾ ਮੈਂ ਦਿਲ ਤਹਿ ਨਾਲ ਹੀ ਹਾਰਦਿਕ ਸਵਾਗਤ ਕਰਦੀ ਹਾਂ ਕਿ ਜਿਹੜੇ ਸਾਡੇ ਨਾਲ ਹਰ ਮੰਦਿਰ ਤੋਂ ਸਾਰੀਆਂ ਲੇਡੀਜ਼ ਆਉਂਦੀਆਂ ਔਰ ਫੁੱਲਾਂ ਦੀ ਵਰਸ਼ਾ ਕਰਕੇ ਅੱਜ ਤੇ ਅਸੀਂ ਬੜਾ ਹੀ ਆਨੰਦ ਲਿਆ ਔਰ ਇੱਦਾਂ ਲੱਗ ਰਿਹਾ ਸੀ ਕਿ ਅਯੋਧਿਆ ਜੀ ਇੱਥੇ ਹੀ ਬਣ ਗਿਆ ਔਰ ਸਾਰਿਆਂ ਨੇ ਹੀ ਬਹੁਤ ਹੀ ਅੱਛਾ ਪ੍ਰਭੂ ਰਾਮ ਜੀ ਦੇ ਨਾਲ ਰਾਸ ਲੀਲਾ ਕਰਕੇ ਭਗਤਾਂ ਨੇ ਕੀਤੀ ਹੈ ਤੇ ਜਿਹਦਾ ਅਸੀਂ ਬਹੁਤ ਬਹੁਤ ਹੀ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਸਾਨੂੰ ਰਾਮ ਜੀ ਨੇ ਆਪਣੇ ਚਰਨਾਂ ਦੇ ਨਾਲ ਸਾਨੂੰ ਜਗ੍ਹਾ ਦਿੱਤੀ ਹੋਈ ਹੈ ਕਿ ਤੁਸੀਂ ਅੱਛੇ ਕੰਮ ਕਰਦੇ ਜਾਓ ਔਰ ਪ੍ਰਭੂ ਰਾਮ ਗੁਣ ਗਾਉਂਦੇ ਜਾਓ। ਮੈਂ ਬੱਚਿਆਂ ਨੂੰ ਵੀ ਇਹੀ ਕਹਿੰਦੀ ਹਾਂ ਕਿ ਭਗਵਾਨ ਨੂੰ ਕਦੀ ਵੀ ਭੁੱਲੋ ਨਾ, ਭਗਵਾਨ ਜੀ ਨੂੰ ਹਮੇਸ਼ਾ ਯਾਦ ਰੱਖੋ। ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਜੋ ਕੰਮ ਕਰ ਰਹੇ ਹਾਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਸੀਂ ਚੱਲ ਰਹੇ ਹਾਂ, ਤੇ ਅਸੀਂ ਇਹੀ ਕਹਿੰਦੇ ਹਾਂ ਕਿ ਸਾਡੇ ਬਾਊ ਜੀ ਨੂੰ ਅੱਛੀ ਸਿਹਤ ਭਗਵਾਨ ਦੇਵੇ ਔਰ ਅੱਛ- ਅੱਛੀ ਉਮਰ ਦੇਵੇ, ਇਸੇ ਤਰ੍ਹਾਂ ਅਸੀਂ ਅੱਛੇ ਕੰਮ ਕਰਦੇ ਜਾਈਏ।
ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਇਸ ਤੇ ਸੰਸਦ ਸਭਾ ਦੇ ਪ੍ਰਧਾਨ ਸੁਨੀਤਾ ਭਾਰਦਵਾਜ ਜੀ ਦੇ ਨਾਲ, ਜੋ ਪਹਿਲੀ ਪ੍ਰਭਾਤ ਫੇਰੀ ਰਾਮਨਵਮੀ ਉਤਸਵ ਕਮੇਟੀ ਵੱਲੋਂ ਜਲੰਧਰ ਦੇ ਸ਼੍ਰੀ ਮਾਂ ਲక్ష్ਮੀ ਨਾਰਾਇਣ ਮੰਦਿਰ ਤੋਂ ਸਟਾਰਟ ਹੋ ਕੇ ਮਾਂ ਲక్ష్ਮੀ ਨਾਰਾਇਣ ਮੰਦਿਰ ਵਿੱਚ ਸਮਾਪਤੀ ਕੀਤੀ ਗਈ ਹੈ। ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਦੀ ਅਗਵਾਈ ਹੇਠ ਦੇ ਵਿੱਚ ਜੋ ਛੇ ਅਪ੍ਰੈਲ ਨੂੰ ਨਿਕਲਣ ਵਾਲੀ ਸ਼ੋਭਾ ਯਾਤਰਾ ਇਸ ਸੰਬੰਧ ਦੇ ਵਿੱਚ ਦੂਜੀ ਤੀਜੀ ਪ- ਬੈਠਕ ਦਾ ਆਯੋਜਨ ਅੱਜ ਗੀਤਾ ਮੰਦਿਰ ਅਰਬਨ ਅਸਟੇਟ ਫੇਜ਼ ਦੋ ਦੇ ਵਿੱਚ ਸ਼ਾਮ ਛੇ ਵਜੇ ਸਟਾਰਟ ਕੀਤੀ ਜਾਏਗੀ। ਉਸ ਦੇ ਵਿੱਚ ਅਲੱਗ-ਅਲੱਗ ਮੰਦਿਰ ਕਮੇਟੀਆਂ ਵੱਲੋਂ ਵਿਚਾਰ ਸਾਂਝੇ ਕੀਤੇ ਜਾਣਗੇ, ਮੈਡੀਕਲ ਕੈਂਪ ਲਗਾਏ ਜਾਣਗੇ, ਅਹ ਹੋ- ਅਲੱਗ-ਅਲੱਗ ਮੈਡੀਕਲ ਦੀਆਂ ਸਹੂਲਤਾਂ ਕਿਹੜੀਆਂ ਉਸ ਉੱਥੇ ਮਿਲਣਗੀਆਂ, ਲ- ਜੋ ਹੈ ਅਲੱਗ-ਅਲੱਗ ਅ, ਅ, ਮੰਡਲੀ ਭਜਨ ਵੱਲ- ਵੱਲੋਂ ਕਿਹੜੇ ਕੀਰਤਨ ਵੀ ਕਰਕੇ ਪ੍ਰਭੂ ਰਾਮ ਦੇ ਭਜਨ ਵੀ ਗਾਏ ਜਾਣਗੇ। ਕੈਮਰਾਮੈਨ ਅਜੇ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।